ਦੇ ਵੱਲੋਂ D I G Bhullar ਦੇ ਘਰੋਂ ਨਗਦੀ, ਸੋਨੇ ਦੇ ਗਹਿਣੇ ਤੇ ਹੋਰ ਸਮਾਨ ਵੀ ਬਰਾਮਦ ਹੋਇਆ ਤੇ ਇਸ ਦੇ ਨਾਲ ਜਿਸ ਦਾ ਵੇਰਵਾ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ। ਤੇ ਦੱਸ ਦਈਏ ਪੰਜ ਕਰੋੜ ਨਕਦੀ ਬਰਾਮਦ ਹੋਈ ਹੈ, ਲਗਜ਼ਰੀ ਗੱਡੀਆਂ ਮਿਲੀਆਂ ਨੇ ਅਤੇ ਅਜੇ ਵੀ ਨੋਟਾਂ ਨੂੰ ਗਿਣਨ ਦੀ ਪ੍ਰਕਿਰਿਆ ਉਹ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਉੱਥੇ ਹੀ ਅੱਜ ਮੈਡੀਕਲ ਜਿਹੜਾ D I G ਦਾ ਹੋ ਚੁੱਕਿਆ ਹੈ ਤੇ ਥੋੜੀ ਦੇਰ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਹੈ। ਦੱਸ ਦਈਏ ਕਿ ਡੇਢ ਕਿਲੋ ਤੋਂ ਵੱਧ ਸੋਨਾ, ਕਈ ਜ਼ਮੀਨਾਂ ਦੇ ਕਾਗਜ਼ਾਤ ਵੀ ਜਿਹੜੇ ਨੇ ਉਹਨਾਂ ਤੋਂ ਮਿਲੇ ਨੇ। ਦੱਸ ਦਈਏ ਕਿ ਅੱਜ D I G Ropar range Harcharan Singh Bhullar ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਬੀਤੇ ਦਿਨ ਹੀ ਦੱਸ ਦਈਏ ਕਿ ਉੱਥੇ ਹੀ ਧੋਖਾਧੜੀ ਦੇ ਇਲਜ਼ਾਮ ਜਿਹੜੇ ਨੇ ਉਹਨਾਂ ਦੇ ਉੱਪਰ ਲੱਗੇ ਨੇ ਤੇ ਇਸ ਦੇ ਨਾਲ ਹੀ ਦੱਸ ਦਈਏ ਕਿ C B I ਦੀ ਗ੍ਰਿਫਤ ਦੇ ਵਿੱਚ D I G Bhullar ਨੇ ਡੀਆਈ ਭੁੱਲਰ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਜਿਹੜੇ ਨੇ ਉਹਨਾਂ ਦੇ ਉੱਪਰ ਲਗਾਏ ਗਏ ਨੇ। ਜਿੱਥੇ ਦੱਸ ਦਈਏ ਕਿ ਜਿੱਥੇ ਅੱਜ ਉਹਨਾਂ ਦਾ ਮੈਡੀਕਲ ਜਿਹੜਾ ਹੋ ਚੁੱਕਿਆ ਹੈ ਤੇ ਥੋੜੀ ਹੀ ਦੇਰ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਹੈ। ਵਰਣਨਯੋਗ ਹੈ ਕਿ C B I ਦੇ ਪੰਜਾਬ ਪੁਲਿਸ D I G ਤੇ ਨਿੱਜੀ ਵਿਅਕਤੀ ਨੂੰ ਅੱਠ ਲੱਖ ਰੁਪਏ ਦੀ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ। ਕੇਂਦਰੀ ਜਾਂਚ ਬਿਊਰੋ ਨੇ ਦੋ ਹਜ਼ਾਰ ਨੌਂ ਬੈਚ ਦੇ ਇੱਕ ਸੀਨੀਅਰ ਭਾਰਤੀ ਪੁਲਿਸ ਸੇਵਾ ਅਧਿਕਾਰੀ, ਜੋ ਇਸ ਸਮੇਂ ਰੋਪੜ ਰੇਂਜ ਪੰਜਾਬ ਦੇ ਵਿੱਚ D I G ਦੇ ਵਜੋਂ ਤਾਇਨਾਤ ਨੇ, ਉਹਨਾਂ ਨੂੰ ਇੱਕ ਨਿੱਜੀ ਵਿਅਕਤੀ ਸਮੇਤ ਅੱਠ ਲੱਖ ਰੁਪਏ ਦੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਇਹ ਅਧਿਕਾਰੀ ਸ਼ਿਕਾਇਤਕਰਤਾ ਤੋਂ ਕਥਿਤ ਤੌਰ ਤੇ ਵਾਰ-ਵਾਰ ਮਹੀਨਾਵਾਰ ਗੈਰ ਕਾਨੂੰਨੀ ਭੁਗਤਾਨਾਂ ਦੀ ਮੰਗ ਵੀ ਕਰ ਰਹੇ ਸੀ। ਇਸ ਦੇ ਨਾਲ ਹੀ ਦੱਸ ਦਈਏ ਕਿ C B I ਦੇ ਵੱਲੋਂ ਜਿਹੜਾ ਜਾਂਚ ਕੀਤੀ ਗਈ ਹੈ ਤੇ ਉੱਤੇ C B I ਦੇ ਵੱਲੋਂ ਲਗਾਤਾਰ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਕਿ ਦਸ ਦਿਨਾਂ ਤੋਂ ਲਗਾਤਾਰ ਇਹਨਾਂ ਦੇ ਉੱਪਰ ਨਜ਼ਰ ਜਿਹੜੀ ਉਹ ਰੱਖੀ ਜਾ ਰਹੀ ਸੀਗੀ ਤੇ ਉੱਥੇ ਹੀ ਬੀਤੇ ਦਿਨ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉੱਥੇ ਹੀ ਵਧੇਰੀ ਜਾਣਕਾਰੀ ਦੇ ਲਈ ਅਮਿਤ ਸੇਠੀ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ, ਕੀ ਕੁਝ ਜਾਣਕਾਰੀ ਹੈ? ਮੋਹਾਲੀ ਕੋਰਟ ਦੇ ਵਿੱਚ ਜਿਹੜੀ ਉਹ ਥੋੜੀ ਹੀ ਦੇਰ ਦੇ ਵਿੱਚ ਪੇਸ਼ੀ ਹੈ, ਮੈਡੀਕਲ ਹੋ ਚੁੱਕਿਆ D I G ਦਾ।
ਬਿਲਕੁਲ, ਮੈਂ ਦੱਸਣਾ ਚਾਹੂੰਗਾ ਮਨਪ੍ਰੀਤ, ਅਗਰ ਗੱਲ ਕੀਤੀ ਜਾਵੇ ਭੁੱਲਰ ਹੋਰਾਂ ਦੀ ਤੇ ਬਿਲਕੁਲ ਮੈਡੀਕਲ ਜਿਹੜਾ ਹੈ ਸਵੇਰੇ ਉਹਨਾਂ ਦਾ ਕਰਾ ਲਿੱਤਾ ਗਿਆ ਸੀ। ਹਾਲਾਂਕਿ ਹਲੇ ਜਿਹੜਾ ਹੈ ਜਿਹੜੀ ਤੱਕ ਦੀ ਮੇਰੀ ਜਾਣਕਾਰੀ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਸੀਬੀਆਈ ਦਫ਼ਤਰ ਹੈ ਤੇ ਚੰਡੀਗੜ੍ਹ ਦੇ ਵਿੱਚ ਮਾਮਲਾ ਰਜਿਸਟਰਡ ਹੋਇਆ ਤੇ ਹਾਲਾਂਕਿ ਹੋ ਸਕਦਾ ਹੈ ਕਿ ਚੰਡੀਗੜ੍ਹ ਕੋਰਟ ਦੇ ਵਿੱਚ ਜਿਹੜੀ ਹੈ ਉਹਨਾਂ ਨੂੰ ਪੇਸ਼ ਕੀਤਾ ਜਾਵੇ। ਤੇ ਬਿਲਕੁਲ ਕਹਿ ਸਕਦੇ ਹਾਂ ਕਿ ਜਿਹੜਾ ਰੰਗਦਾਰੀ ਦਾ ਮਾਮਲਾ ਸੀਗਾ ਉਹ ਬੇਸ਼ੱਕ ਪੰਜਾਬ ਦਾ ਹੈਗਾ ਤੇ ਹੁਣ ਦੇਖਣਾ ਹੋਵੇਗਾ ਕਿਉਂਕਿ ਹਾਲੇ ਵੀ ਕਿਉਂਕਿ ਲਗਾਤਾਰ ਜਿਹੜੇ ਅਧਿਕਾਰੀ ਆ ਉਹਨਾਂ ਨਾਲ ਗੱਲ ਕੀਤੀ ਜਾ ਰਹੀ ਹੈ ਕਿੱਥੇ ਪੇਸ਼ ਕੀਤਾ ਜਾਏਗਾ। ਬਿਲਕੁਲ ਕੁਝ ਹੀ ਦੇਰ ਦੇ ਵਿੱਚ ਕਰੀਬ ਗਿਆਰਾਂ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਤਾਂ ਪੇਸ਼ ਕੀਤਾ ਜਾਏਗਾ। ਕਰੀਬ ਅੱਠ ਲੱਖ ਰੁਪਏ ਰੰਗਦਾਰੀ ਜਿਹੜੀ ਹੈ ਮੰਗੀ ਗਈ ਸੀ ਤੇ ਉਹਦੀ ਜਿਹੜੀ ਪਹਿਲੀ ਖੇਮ ਸੀਗੀ ਪੰਜ ਲੱਖ ਰੁਪਏ ਉਹ ਦੇਣ ਪਹੁੰਚੀ ਸੀਗੀ ਤੇ ਉਸੇ ਟਾਈਮ ਜਿਹੜਾ ਹੈ ਸੀਬੀਆਈ ਨੇ ਰੰਗੇ ਹੱਥੋਂ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਸੀ। ਨਾਲ ਹੀ ਦੇਰ ਰਾਤ ਤੱਕ ਜਿਹੜਾ ਹੈ ਘਰੇ ਵੀ ਉਹਨਾਂ ਦੇ ਜਾਣਕਾਰੀ ਉਹ ਜਿਹੜੀ ਹੈ ਜਿਹੜੀ ਪ੍ਰਾਪਤ ਜਾਣਕਾਰੀ ਹੈ ਉੱਥੇ ਵੀ ਜਿਹੜੀ ਹੈ ਛਾਪੇਮਾਰੀ ਚੱਲੀ, ਕਾਫੀ ਉਹਨਾਂ ਦੇ ਘਰੇ ਸੋਨਾ ਮਿਲਿਆ, ਕਈ ਕਾਫੀ ਜ਼ਿਆਦਾ ਕੈਸ਼ ਮਿਲਿਆ ਤੇ ਬਿਲਕੁਲ ਹੁਣ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭੁੱਲਰ ਦੀ ਮੁਸ਼ਕਲਾਂ ਹੋਰ ਵੀ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।
ਹਾਲਾਂਕਿ ਅਮਿਤ, ਅੱਠ ਲੱਖ ਰੁਪਏ ਦੀ ਜਿਹੜੀ ਗੱਲ ਹੈ ਉਹ ਡੀਆਈਜੀ ਦੇ ਵੱਲੋਂ ਕਾਲ ਦੇ ਵਿੱਚ ਕਹੀ ਗਈ ਸੀਗੀ ਤੇ ਉੱਥੇ ਸਬੂਤ ਦੇ ਤੌਰ ਤੇ WhatsApp ਕਾਲ ਜਿਹੜੀਆਂ ਨੇ ਉਹ ਜਿਹੜੀਆਂ ਮਿਲੀਆਂ ਨੇ ਤੇ ਉੱਥੇ ਹੀ ਜਿਹੜਾ ਨੰਬਰ ਹੈ ਡੀਆਈਜੀ ਦੇ ਵੱਲੋਂ ਹੀ ਜਿਹੜਾ ਕਾਲ ਕੀਤੀ ਗਈ ਸੀਗੀ WhatsApp ਕਾਲ ਤੇ।
ਹਾਂ ਬਿਲਕੁਲ, ਕਾਲ ਜਿਹੜੀ ਹੈ WhatsApp ਕਾਲ ਡੀਆਈਜੀ ਵੱਲੋਂ ਕੀਤੀ ਗਈ ਸੀ। ਮੰਡੀ ਗੋਬਿੰਦਗੜ੍ਹ ਦਾ ਇੱਕ ਕਬਾੜੀ ਦਾ ਜਿਹੜਾ ਵਪਾਰ ਕਰਦਾ ਵਿਅਕਤੀ ਉਹ ਦੱਸਿਆ ਜਾ ਰਿਹਾ ਹੈ ਤੇ ਉਹਦੇ ਕੋਲੋਂ ਰੰਗਦਾਰੀ ਜਿਹੜੀ ਹੈ ਮੰਗੀ ਜਾ ਰਹੀ ਸੀ, ਕਿਉਂਕਿ ਕੋਈ ਪੁਰਾਣਾ ਮਾਮਲਾ ਦੱਸਿਆ ਜਾ ਰਿਹਾ ਹੈ, ਉਹਦੇ ਵਿੱਚ ਚਲਾਨ ਪੇਸ਼ ਕਰਨ ਦੀ ਧਮਕੀਆਂ ਜਿਹੜੀਆਂ ਹੈ ਦਿੱਤੀਆਂ ਜਾ ਰਹੀਆਂ ਸੀ। ਹੋਰ ਵੀ ਕਈ ਖੁਲਾਸੇ ਹੋਣ ਦੀ ਜਿਹੜੀ ਹੈ ਸੰਭਾਵਨਾ ਜਿਹੜੀ ਹੈ ਦੱਸੀ ਜਾ ਰਹੀ ਹੈ, ਕਿਉਂਕਿ ਸੋਰਸਿਸ ਦੱਸ ਰਹੇ ਨੇ ਕਿ ਹੋਰ ਵੀ ਕਈ ਵਿਅਕਤੀ ਨੇ ਜਿਹੜਾ ਹੋ ਸਕਦਾ ਹੈ ਕਿ ਜਦੋਂ ਉਹਨੇ ਅਰੈਸਟ ਹੋਈ ਹੈ ਤੇ ਹੋਰ ਵੀ ਅੱਗੇ ਵਿਅਕਤੀ ਆਉਣ। ਹਾਲਾਂਕਿ ਇਹ ਸੋਰਸਿਸ ਦੇ ਹਵਾਲੇ ਤੋਂ ਹਾਲੇ ਤੱਕ ਖਬਰ ਹੈ, ਮਗਰ ਕਹਿ ਸਕਦੇ ਹਾਂ ਕਿ ਪੁਲਿਸ ਦੀ ਕਿਤੇ ਨਾ ਕਿਤੇ ਜਿਹੜੀ ਹੈ ਮੁਸ਼ਕਿਲਾਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧਦੀਆਂ ਦਿਖਾਈ ਦੇ ਰਹੀਆਂ ਨੇ। ਜਦੋਂ ਮੈਡੀਕਲ ਵਾਸਤੇ
ਵਧੇਰੀ ਮਾਤਰਾ ਦੇ ਵਿੱਚ ਲਗਜ਼ਰੀ ਗੱਡੀਆਂ, ਗੋਲਡ ਜਿਹੜਾ ਬਰਾਮਦ ਹੋਇਆ ਹੈ, ਬਾਈ ਲਗਜ਼ਰੀ ਘੜੀਆਂ ਵੀ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ।
ਬਿਲਕੁਲ, ਅਗਰ ਘਰ ਦੀ ਗੱਲ ਕਰੀਏ ਉੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਗੋਲਡ ਬਰਾਮਦ ਹੋਇਆ ਹੈ। ਆਪਣਾ ਲਗਜ਼ਰੀ ਗੱਡੀਆਂ ਦੀ ਗੱਲ ਕਰੀਏ, ਕਈ ਮਹਿੰਗੀ ਗੱਡੀਆਂ ਦੀ ਚਾਬੀਆਂ ਜਿਹੜੀਆਂ ਨੇ ਉਹਦੇ ਵਿੱਚ ਮਿਲੀਆਂ ਨੇ, ਘੜੀਆਂ ਬਹੁਤ ਮਹਿੰਗੀਆਂ ਉਹਨਾਂ ਦੇ ਕੋਲ ਸੀਗੀਆਂ ਤੇ ਬਿਲਕੁਲ ਕਿਉਂਕਿ ਇੱਕ ਹਾਈ ਪ੍ਰੋਫਾਈਲ ਵਿਅਕਤੀ ਸੀਗਾ ਤੇ ਇਹ ਚੀਜ਼ਾਂ ਤਾਂ ਹੋਣੀਆਂ ਚਲੋ ਸੁਭਾਵਿਕ ਹੈ, ਮਗਰ ਜਿਸ ਤਰ੍ਹਾਂ ਆਰੋਪ ਜਿਹੜੇ ਨੇ ਰੰਗਦਾਰੀ ਦੇ ਲੱਗੇ ਨੇ ਤੇ ਇਹ ਵੀ ਇੱਕ ਵੱਡਾ ਸਵਾਲ ਜਿਹੜਾ ਹੈ ਖੜਾ ਹੁੰਦਾ।
ਤੇ ਇਸ ਦੇ ਨਾਲ ਹੀ ਅਮਿਤ, ਜੇ ਗੱਲ ਕੀਤੀ ਜਾਵੇ ਕਿ ਇੰਨੇ ਵੱਡੇ ਅਹੁਦੇ ਤੇ ਰਹਿਣ ਦੇ ਬਾਵਜੂਦ ਵੀ ਅਜਿਹੀ ਜਿਹੜੇ ਧੋਖਾਧੜੀ ਦੇ ਮਾਮਲੇ ਦੇ ਵਿੱਚ ਆਉਣਾ ਜਾਂ ਫਿਰ ਇਦਾਂ ਦੀ ਰਿਸ਼ਵਤ ਲੈਣ ਦੇ ਮਾਮਲੇ ਜਿਹੜੇ ਉਹ ਸਾਹਮਣੇ ਆ ਜਾਣ, ਤਾਂ ਉਹ ਕਿਤੇ ਨਾ ਕਿਤੇ ਮੈਸੇਜ ਜਿਹੜਾ ਉਹ ਗਲਤ ਜਾਂਦਾ ਲੋਕਾਂ ਦੇ ਵੱਲ।
ਪੁਲਿਸ ਤੇ ਜਿਹੜੇ ਨੇ ਅਕਸਰ ਇਸ ਤਰ੍ਹਾਂ ਦੇ ਆਰੋਪ ਲੱਗਦੇ ਰਹਿੰਦੇ ਨੇ ਰਿਸ਼ਵਤ ਨੂੰ ਲੈ ਕੇ, ਮਗਰ ਜਦ ਅਗਰ ਇੰਨੇ ਵੱਡੇ ਅਹੁਦੇ ਤੇ ਰੰਗਦਾਰੀ ਮੰਗਦੇ ਨੇ, ਲੋਕਾਂ ਤੋਂ ਰਿਸ਼ਵਤ ਮੰਗਦੇ ਨੇ, ਤੇ ਕਿਤੇ ਨਾ ਕਿਤੇ ਸਵਾਲ ਜਿਹੜੇ ਨੇ ਪੁਲਿਸ ਮਹਿਕਮੇ ਤੇ ਖੜੇ ਹੁੰਦੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਹੋ ਸਕਦਾ ਕਿ ਹੋਰ ਵੱਡੇ ਖੁਲਾਸੇ ਹੋਣ, ਕੌਣ ਕੌਣ ਨਾਲ ਜਿਹੜਾ ਹੈ ਵਿਅਕਤੀ ਜਿਹੜਾ ਉਹਨਾਂ ਦੇ ਸ਼ਾਮਿਲ ਹੋਰ ਵੀ ਸੀਗਾ, ਤੇ ਇਹ ਸਾਰੀ ਚੀਜ਼ਾਂ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਜੀ
ਹਾਲਾਂਕਿ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਿਲ ਕੀਤਾ ਜਾਏਗਾ, ਉਸ 'ਚ ਵੀ ਬੜੇ ਖੁਲਾਸੇ ਜਿਹੜੇ ਨੇ ਹੋ ਸਕਦੇ ਆ।
ਜੀ ਅਮਿਤ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।